ਸੁਖਨਾ ਲੇਕ ਦੇ ਰਾਤ ਸਾਰੀ ਰਾਤ ਫਲੱਡ ਗੇਟ ਖੋਲ੍ਹੀ ਰੱਖੇ ਹੈਗੇ। ਉਹਦਾ ਕਾਰਨ ਸੀਗਾ ਜਿਹੜਾ ਇਹਦਾ ਪਾਣੀ ਦਾ ਪੱਧਰ ਹੈਗਾ ਉਹ ਖਤਰੇ ਨਿਸ਼ਾਨ ਨੂੰ ਪਾਰ ਕਰ ਗਿਆ ਸੀਗਾ। ਉਹਦਾ ਕਾਰਨ ਸੀ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼। ਅੱਜ ਤਰੀਕ ਆ ਦੋਸਤੋ ਨੌ ਅਗਸਤ, ਸਵੇਰੇ ਅੱਠ ਵਜੇ ਵੀ ਹੈਗੇ, ਸੁਖਨਾ ਲੇਕ ਤੇ ਖੜਾ ਮੈਂ। ਜਿਹੜਾ ਹੁਣ ਇਹਦਾ ਪਾਣੀ ਦਾ ਲੈਵਲ ਹੈਗਾ ਉਹ ਤਕਰੀਬਨ ਡੇਢ ਫੁੱਟ ਘਟ ਗਿਆ। ਆਹ ਦੇਖੋ ਝੱਗ ਜੀ ਤੋਂ ਪਤਾ ਲੱਗਦਾ ਨਾ, ਡੇਢ ਫੁੱਟ ਥੱਲੇ ਨੂੰ ਆ ਗਿਆ ਹੁਣ ਇਹ। ਇਹ ਕੀ ਸੀਗਾ, ਰਾਤ ਦਿਨ ਛਿਪੇ, ਕੱਲ੍ਹ ਸ਼ਾਮ ਨੂੰ ਪਿਛਲੇ ਪਹਿਰ ਦਿਨ ਦੇ ਛਪਾਜੇ ਦੇ ਨਾਲ ਇਹਨਾਂ ਨੇ ਇੱਕ ਫਲੱਡ ਗੇਟ ਓਪਨ ਕਰਤਾ, ਸਵੇਰੇ ਦਿਨ ਚੜ੍ਹੇ ਬੰਦ ਕੀਤਾ। ਉਹ ਪੂਰੀ ਰਾਤ ਉਹ ਗੇਟ ਖੁੱਲ੍ਹਾ ਰਿਹਾ। ਉਹਦਾ ਕਰਕੇ ਨਾਲੇ ਤਾਂ ਡੇਢ ਫੁੱਟ ਇਹਦਾ ਪਾਣੀ ਦਾ ਪੱਧਰ ਘਟ ਗਿਆ, ਨਾਲੇ ਘੱਗਰ ਦੇ ਵਿੱਚ ਜਿਹੜਾ ਪਾਣੀ ਸੀਗਾ ਉਹ ਵਹਿ ਵਹਿ ਕੇ ਲੰਘ ਗਿਆ। ਆਪਾਂ ਕਹਿ ਦਿੰਦੇ ਹੈਗੇ ਮਤਲਬ ਜ਼ਿਆਦਾ ਪੁਲਾਂ ਦੇ ਉੱਪਰ ਦੀ ਨਹੀਂ ਚੱਲਿਆ ਗਾ, ਕਿਸੇ ਨੂੰ ਜ਼ਿਆਦਾ ਪਤਾ ਹੀ ਨਹੀਂ ਲੱਗਿਆ ਗਾ ਵੀ ਇਹਦੇ ਵਿੱਚ ਪਾਣੀ ਛੱਡਿਆ ਹੋਇਆ ਗਾ। ਇਹ ਗੱਲ ਇਹਨਾਂ ਨੂੰ ਪਤਾ ਨਹੀਂ ਕੋਈ ਸਿਆਣਾ ਦੱਸ ਗਿਆ, ਪਤਾ ਨਹੀਂ ਮੇਰੀ ਵੀਡੀਓ ਦੇਖ ਲਈ, ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ ਵੀ ਇੱਕ ਗੇਟ ਵੀ ਖੁੱਲ੍ਹ ਜਾਂਦਾ ਹੁੰਦਾ ਗਾ। ਜਿਵੇਂ ਕਸ਼ੱਲਿਆ ਡੈਮ ਵਾਲਿਆਂ ਨੇ ਉਸ ਦਿਨ ਜਿਵੇਂ ਆਪਾਂ ਕੋਈ ਭਾਂਡਾ ਮੂਧਾ ਮਾਰਦੇ ਹਾਂ ਇਸ ਤਰ੍ਹਾਂ ਕੀਤਾ, ਨਾਲੇ ਕਿੰਨੀਆਂ ਝੁੱਗੀਆਂ ਝੌਂਪੜੀਆਂ ਰੋੜੀਆਂ, ਕਿੰਨਾ ਨੁਕਸਾਨ ਕਰਿਆ, ਕੋਈ ਫਾਇਦਾ ਹੋਇਆ ਉਹ ਗੱਲ ਦਾ? ਉਹ ਵੀ ਪਾਣੀ ਪੂਰੀ ਰਾਤ ਦੇ ਵਿੱਚ ਛੱਡ ਸਕਦੇ ਸੀਗੇ, ਪਰ ਇਹਨਾਂ ਨੇ ਇਹ ਗੱਲ ਵਧੀਆ ਕੀਤੀ, ਸਿਫਤ ਕਰਨੀ ਬਣਦੀ ਇਹਨਾਂ ਦੀ ਵੀ ਇੱਕ ਗੇਟ ਇਹਨਾਂ ਨੇ ਖੋਲ੍ਹਿਆ ਗਾ, ਇਹ ਸਿਆਣਪ ਆ ਗਈ। ਇੱਕ ਗੱਲ ਇਹਨਾਂ ਨੂੰ ਹੋਰ ਸਮਝਾਵਾਂਗੇ ਕੀ ਉਹ ਵੀ ਮੰਨ ਜਾਣ ਵੀ ਜਿਸ ਦਿਨ ਧੁੱਪ ਚੜ੍ਹੀ ਹੁੰਦੀ ਹੈ ਪੰਜਾਬ 'ਚ ਉਸ ਦਿਨ ਪਾਣੀ ਛੱਡ ਦਿਆ ਕਰੋ। ਉਹ ਵੀ ਇਹਨਾਂ ਨੂੰ ਸਮਝਾਉਂਗਾ ਮੈਂ, ਕੀ ਆ ਮੰਨ ਜਾਣ ਮੇਰੀ ਗੱਲ ਸਿਆਣੇ ਬੰਦੇ ਦੀ ਇਹ, ਵੀ ਜਿਸ ਦਿਨ ਧੁੱਪ ਹੁੰਦੀ ਹੈ ਪੰਜਾਬ 'ਚ ਉਦੋਂ ਹੀ ਛੱਡ ਦਿਆ ਕਰੋ, ਜਿੱਦੇ ਮੀਂਹ ਹੁੰਦਾ ਉਦੋਂ ਨਾ ਛੱਡਿਆ ਕਰੋ। ਧੁੱਪ ਵਾਲੇ ਦਿਨ ਫੁੱਟ ਨੀਵੀਂ ਕਰ ਲਈ, ਕੀ ਫਰਕ ਪੈਂਦਾ ਗਾ। ਹੁਣ ਇਸ ਵਕਤ ਇਹੋ ਜਿਹਾ ਮਾਹੌਲ ਆ, ਦੇਖੋ ਬਿਲਕੁਲ ਦਰਵਾਜ਼ੇ ਬੰਦ ਕਰਤੇ, ਸਵੇਰੇ ਦਿਨ ਚੜ੍ਹੇ ਬੰਦ ਕਰੇ ਆ ਇਹ। ਤਕਰੀਬਨ ਜਦੋਂ ਮੈਂ ਆਇਆਗਾ ਉਦੋਂ ਬੰਦੇ ਲੱਗੇ ਪਏ ਸੀ ਇਹਨਾਂ ਨੂੰ ਬੰਦ ਕਰਨ ਵਾਸਤੇ। ਡੇਢ ਫੁੱਟ ਘਟ ਗਿਆ, ਖਤਰੇ ਨਿਸ਼ਾਨ ਤੋਂ ਕਾਫੀ ਥੱਲੇ ਆ ਗਈ। ਇਸ ਵਕਤ ਕੋਈ ਡਰਨ ਦੀ ਲੋੜ ਨਹੀਂ ਹੈਗੀ। ਪਰ ਜਿਹੜਾ ਘੱਗਰ ਦੇ ਵਿੱਚ ਪਾਣੀ ਗਿਆ ਗਾ, ਉਹ ਪਾਣੀ ਇੱਥੋਂ ਜਿਹੜਾ ਗਿਆ ਗਾ ਉਹ ਜਿੰਨਾ ਕਸੱਲਿਆ ਡੈਮ ਵਾਲੇ ਦਿਨ ਗਿਆ ਸੀ ਨਾ ਉਨਾ ਹੀ ਪਾਣੀ ਆ ਲਗਭਗ, ਕਿਉਂਕਿ ਉਹ ਗਿਆ ਸੀ ਥੋੜ੍ਹੇ ਘੰਟੇ, ਉਹ ਪਾਣੀ ਸੱਤ ਅੱਠ ਘੰਟੇ ਚੱਲੇਗਾ, ਇਹ ਪਾਣੀ ਚੱਲੇਗਾ ਬਾਰਾਂ ਤੇਰਾਂ ਘੰਟੇ। ਹੁਣ ਇਹੋ ਜਿਹਾ ਮਾਹੌਲ ਹੈਗਾ, ਸੱਤ ਵਜੇ ਵੀ ਹੈਗੇ, ਜੀਰਕਪੁਰ ਵਾਲਾ ਪੁਲ ਆ ਇਹ, ਜਿਹੜਾ ਇਹਦੇ 'ਚ ਹੁਣ ਪਾਣੀ ਆ ਅੱਠ ਨੌ ਹਜ਼ਾਰ ਕਿਊਸਕ ਦੇ ਲਗਭਗ ਆ ਇਹ, ਕਿਉਂਕਿ ਜਿਹੜੇ ਪਾਸੇ ਪਾਣੀ ਜਾ ਰਿਹਾ ਇਸ ਪਾਸੇ ਇੱਕ ਬੰਨ੍ਹ ਜਿਹਾ ਪੈਂਦਾ ਹੈਗਾ, ਉੱਥੇ ਪਾਣੀ ਨੋਟ ਹੁੰਦਾ ਗਾ। ਜਦੋਂ ਇੰਨਾ ਕੁ ਪਾਣੀ ਹੁੰਦਾ ਉਦੋਂ ਉੱਥੇ ਅੱਠ ਨੌ ਹਜ਼ਾਰ ਕਹਿੰਦੇ ਹੁੰਦੇ ਆ ਉਹ, ਉਹਦੇ ਹਿਸਾਬ ਨਾਲ ਅੰਦਾਜ਼ਾ ਜਿਹਾ ਲਾਇਆ ਮੈਂ ਵੀ ਇੰਨਾ ਕੁ ਕਹਿੰਦੇ ਹੁੰਦੇ ਆ ਉਹ, ਉਨਾ ਕੁ ਪਾਣੀ ਲੱਗਦਾ ਗਾ ਇਹ। ਰਾਤ ਇਹਦੇ ਵਿੱਚ ਪਾਣੀ ਜਦੋਂ ਹੁਣ ਫਲੱਡ ਗੇਟ ਖੁੱਲ੍ਹਾ ਸੀਗਾ ਅਤੇ ਪਾਣੀ ਰਾਤ ਇਹਦੇ ਵਿੱਚ ਵਧਣਾ ਹੀ ਸੀਗਾ। ਦਸ ਵਜੇ ਮੈਂ ਆਇਆ ਸੀ, ਦਸ ਵਜੇ ਦੇਖ ਕੇ ਗਿਆ ਸੀ, ਉਦੋਂ ਵੀਡੀਓ ਅਪਲੋਡ ਕਰਤੀ ਸੀ ਪਰ ਪਬਲਿਕ ਨਹੀਂ ਕੀਤੀ ਸੀ। ਫਿਰ ਮੈਂ ਸੋਚਿਆ ਲੋਕ ਪਹਿਰਾ ਦਿੰਦੇ ਹੈਗੇ, ਰਾਤ ਨੂੰ ਸੌਂਦੇ ਨਹੀਂ ਹੈਗੇ, ਜੇ ਹੁਣ ਵੀਡੀਓ ਅਪਲੋਡ ਕਰਤੀ, ਵੀਡੀਓ ਦੂਰ ਤੱਕ ਜਾਂਦੀ ਹੈ, ਤੁਹਾਡੀ ਕਿਰਪਾ ਨਾਲ ਮੇਰੀ, ਲੋਕਾਂ ਨੇ ਸੌਣਾ ਨਹੀਂ ਹੈਗਾ, ਔਖਾ ਹੋ ਜਾਊਗਾ, ਤਾਂ ਕਰਕੇ ਮੈਂ ਰਾਤ ਪਬਲਿਕ ਨਹੀਂ ਕੀਤੀ। ਉਸੇ ਤਰ੍ਹਾਂ ਹਜੇ ਵੀ ਚੈਨਲ 'ਤੇ ਪਈ ਆ ਵੀਡੀਓ ਉਹ। ਹੁਣ ਇਹੋ ਜਿਹਾ ਮਾਹੌਲ ਹੈਗਾ, ਆਹ ਦੇਖੋ ਘੱਟੋ ਘੱਟ ਚਾਰ ਪੰਜ ਫੁੱਟ ਉੱਚਾ ਥਾਂ ਉਹ, ਆਮ ਪਾਣੀ ਨੂੰ ਜਿੱਥੇ ਪਾਣੀ ਵਗੀ ਜਾਂਦਾ ਗਾ ਉਹਦੇ ਉੱਪਰ ਪਾਣੀ ਚੜ੍ਹਿਆ ਹੋਇਆ, ਉਹ ਦੇਖੋ ਇੰਨਾ ਜ਼ਿਆਦਾ ਪਾਣੀ ਰਾਤ ਇਹਦੇ ਵਿੱਚ ਹੈਗਾ ਸੀਗਾ। ਐਂ ਤਾਂ ਹੁਣ ਹੋਣੀ ਆ ਫਲੱਡ ਗੇਟ ਓਪਨ ਸੀਗਾ, ਪਰ ਇਹ ਗੱਲ ਵਧੀਆ ਹੈਗੀ ਵੀ ਉਹਨਾਂ ਨੇ ਇੱਕ ਗੇਟ ਖੋਲ੍ਹਿਆ। ਇਹ ਇਸ ਵਾਰੀ ਮੈਂ ਉਹਨਾਂ ਦੀ ਤਾਰੀਫ ਕਰਦਾ ਅਤੇ ਉਹਨਾਂ ਦਾ ਮਤਲਬ ਧੰਨਵਾਦ ਕਰਦਾ ਬਹੁਤ ਬਹੁਤ, ਇੱਕ ਗੇਟ ਖੋਲ੍ਹਿਆ ਹੈਗਾ, ਜੇ ਕਿਤੇ ਦੋ ਖੋਲ੍ਹ ਦਿੰਦੇ ਫਿਰ ਨੁਕਸਾਨ ਕਰ ਦਿੰਦੇ। ਆਹ ਦੇਖੋ ਹੁਣ ਵੀ ਖਾਰਾਂ ਕਿੰਨੀਆਂ ਪਾਈਆਂ ਗਈਆਂ, ਉੱਪਰਲੇ ਪਾਸੇ ਪਾਣੀ ਚਲਿਆ ਗਿਆ, ਪਰ ਫਿਰ ਵੀ ਕਿਤੇ ਨਾ ਕਿਤੇ ਬਹੁਤ ਵਧੀਆ ਗੱਲ ਕੀਤੀ ਆ ਇਹ। ਹਿਮਾਚਲ ਦੇ ਵਿੱਚ ਅੱਜ ਵੀ ਬਾਰਿਸ਼ ਹੋਈ ਜਾਂਦੀ ਆ, ਸੋਲਨ ਸਿਰਮੌਰ ਸਾਰੇ ਪਾਸੇ ਅੱਜ ਵੀ ਬਾਰਿਸ਼ ਹੈਗੀ ਹੈਗੀ। ਕੱਲ੍ਹ ਤਾਂ ਬਹੁਤ ਜ਼ਿਆਦਾ ਸੀ, ਕੱਲ੍ਹ ਤਾਂ ਨਾਹਣ ਕਾਲੇ ਅੰਬ ਜਿਹੜੇ ਪਾਸੇ ਮਾਰਕੰਡਾ ਸਟਾਰਟ ਹੁੰਦੀ ਆ ਉਸ ਪਾਸੇ ਕੱਲ੍ਹ ਤਾਂ ਪੂਰੀ ਬਾਰਿਸ਼ ਸੀਗੀ। ਆਹ ਦੇਖੋ ਉੱਪਰਲੇ ਪਾਸੇ ਸੁੱਕਾ ਥਾਂ ਪਿਆ ਨਾ, ਇਹ ਮੈਂ ਤਾਂ ਕੈਮਰਾ ਇੱਧਰ ਕਰਿਆ ਗਾ ਵੀ ਤੁਹਾਨੂੰ ਦਿਖਾ ਦਿਆਂ ਵੀ ਇੱਧਰ ਸੁੱਕਾ ਪਿਆ। ਦੇਖੋ ਸਾਈਕਲ ਦੇ ਟਾਇਰ ਉਵੇਂ ਜਿਹੇ ਪਏ ਆ ਜਿਹੜੇ ਲੰਘਦੇ ਇੱਥੋਂ ਲੋਕ, ਇਹ ਕੱਲ੍ਹ ਰਾਤ ਦੇ ਉਵੇਂ ਜਿਹੇ ਪਏ ਆ ਤੇ ਉਹ ਸਾਹਮਣੇ ਉੱਥੇ ਪਾਣੀ ਆ ਗਿਆ। ਤਾਂ ਕਹਿਣ ਤੋਂ ਭਾਵ ਕੀ ਆ ਵੀ ਰਾਤ ਇਹਦੇ ਵਿੱਚ ਪਾਣੀ ਘੱਟੋ ਘੱਟ ਪੰਜ ਸੱਤ ਫੁੱਟ ਹੋਰ ਚੱਲਿਆ ਗਾ। ਆਹ ਦੇਖੋ, ਇਹ ਤੁਹਾਨੂੰ ਸਬੂਤ ਦੇਣ ਵਾਸਤੇ ਕੈਮਰਾ ਉੱਧਰ ਕਰਿਆ ਸੀਗਾ ਵੀ ਇੱਧਰ ਸੁੱਕਾ ਗਾ ਉੱਧਰ ਪਾਣੀ ਆ, ਤਾਂ ਮਤਲਬ ਇਹ 'ਚ ਪੰਜ ਸੱਤ ਫੁੱਟ ਪਾਣੀ ਰਾਤ ਸਾਰੀ ਰਾਤ ਚੱਲਿਆ ਗਾ। ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋਈ ਜਾਂਦੀ ਹੈਗੀ, ਉਹ ਹਜੇ ਦੇਖੋ ਕਿੰਨੇ ਦਿਨ ਚੱਲੂ, ਕਿਵੇਂ ਚੱਲੂ। ਹਜੇ ਕੱਲ੍ਹ ਕਾਲੇ ਅੰਬ ਬਹੁਤ ਸੀਗੀ, ਮਾਰਕੰਡਾ ਫੁੱਲ ਆ ਬਿਲਕੁਲ, ਹੁਣ ਘਟਣੀ ਚਾਹੀਦੀ ਆ, ਥੋੜ੍ਹੀ ਘਣੀ ਘੱਟ ਗਈ ਹੋਊਗੀ ਸ਼ਾਮ ਜੇ ਨੂੰ ਅੱਜ ਤੇ, ਪਰ ਫਿਰ ਵੀ ਮਾਰਕੰਡਾ ਤਕਰੀਬਨ ਜ਼ਿਆਦਾ ਹੀ ਸੀਗੀ। ਅੱਜ ਸਵੇਰੇ ਅਠਾਰਾਂ ਵੀਹ ਹਜ਼ਾਰ ਦੇ ਲਗਭਗ ਸੀਗੀ। ਜਿਹੜੇ ਉਹਦੇ ਮੂਹਰੇ ਪਿੰਡ ਪੈਂਦੇ ਹੈਗੇ ਉਹ ਪਿੰਡਾਂ ਦੀਆਂ ਗਲੀਆਂ ਦੇ ਵਿੱਚ ਪਾਣੀ ਵੜ ਜਾਂਦਾ ਹੈਗਾ, ਉਹ ਵੜ ਗਿਆ ਉਹ ਪਾਣੀ ਪੱਕਾ। ਸਤਲੁਜ ਬਿਆਸ ਵਾਲਾ ਪਾਸਾ, ਬਿਆਸ ਬਿਲਕੁਲ ਭਰਿਆ ਹੋਇਆ ਹੈਗਾ, ਫੁੱਲ ਚੱਲਦਾ ਉਹ। ਸਤਲੁਜ ਕਿਤੇ ਨਾ ਕਿਤੇ ਠੀਕ ਹੈਗਾ, ਸਤਲੁਜ ਦਾ ਹਜੇ ਵੀ ਡੰਗ ਲਹਿੰਦਾ ਹੈਗਾ, ਪਰ ਬਿਆਸ ਵਾਲੇ ਸੁਚੇਤ ਰਹਿਣ, ਬਿਆਸ ਫੁੱਲ ਭਰਿਆ ਹੋਇਆ ਹੈਗਾ, ਹਜੇ ਹੋਰ ਭਰ ਸਕਦਾ ਹੈਗਾ ਬਿਆਸ। ਇੱਕ ਜਿਹੜੀਆਂ ਇੱਥੋਂ ਵੀਡੀਓ ਵਾਇਰਲ ਹੁੰਦੀਆਂ ਜਾਂ ਮੋਰਨੀ ਹਿੱਲ ਤੋਂ ਹੋਈ ਜਾਂਦੀ ਹੈ, ਟਾਂਗਰੀ ਤੋਂ ਹੋਈ ਜਾਂਦੀ ਹੈ, ਉਹ ਪੁਰਾਣੀਆਂ ਵੀਡੀਓ ਉਹ ਪਹਿਲਾਂ ਦੀਆਂ ਗੀਆਂ, ਉਹ ਉਹਨਾਂ 'ਤੇ ਬਾਹਲਾ ਧਿਆਨ ਨਾ ਦਿਓ, ਅਣਗੌਲਿਆ ਕਰਿਆ ਕਰੋ। ਜਿਵੇਂ ਹੁਣ ਆਹ ਦੇਖੋ ਸਵੇਰੇ ਸੱਤ ਵਜੇ ਦੀ ਲਾਈਵ ਵੀਡੀਓ ਆ ਇਹ, ਇੰਨਾ ਕੀ ਪਾਣੀ ਆ, ਹੋਰ ਕਿਸੇ ਪਾਸੇ ਦੀ ਪਾਣੀ ਘੱਗਰ ਦੇ ਵਿੱਚ ਆ ਨਹੀਂ ਸਕਦਾ ਗਾ। ਐਵੇਂ ਵਹਿਮ ਨਾ ਕਰਿਆ ਕਰੋ, ਡਰਿਆ ਨਾ ਕਰੋ, ਬੇਫਿਕਰ ਹੋ, ਜੇ ਆਊਗਾ ਤਾਂ ਇੱਥੋਂ ਤੋਂ ਹੀ ਆਊਗਾ ਪਾਣੀ। ਇਹੋ ਜਿਹਾ ਮਾਹੌਲ ਆ ਇੱਥੋਂ ਦਾ। ਦੁਬਾਰਾ ਫਿਰ ਰਿਪੀਟ ਕਰ ਦਿੰਦਾ, ਮਾਰਕੰਡਾ ਫੁੱਲ ਹੈਗੀ, ਅੱਜ ਸ਼ਾਮ ਤੱਕ ਘਟੂਗੀ ਜਾਂ ਰਾਤ ਨੂੰ ਘਟੂਗੀ ਉਹ। ਜਿਹੜਾ ਮੀਂਹ ਦਾ ਪਾਣੀ ਆ ਉਹ ਇੰਨਾ ਕੀ ਆ, ਤਕਰੀਬਨ ਅੱਠ ਨੌ ਹਜ਼ਾਰ ਕਿਊਸਕ। ਜਿਹੜਾ ਹੁਣ ਡੈਮਾਂ 'ਚੋਂ ਜਾਂ ਸੁਖਨਾ 'ਚੋਂ ਛੱਡਦੇ ਆ ਉਹ ਤਾਂ ਦੇਖੋ ਅੱਡ ਗੱਲ ਆ, ਉਹਦਾ ਵਧਣਾ ਹੀ ਵਧਣਾ ਗਾ, ਉਹਦਾ ਕਦੋਂ ਵੀ ਛੱਡਣਗੇ ਉਦੋਂ ਵਧੂਗਾ। ਮੀਂਹ ਦਾ ਪਾਣੀ ਇੰਨਾ ਕੀ ਆ। ਮਾਰਕੰਡਾ ਰਾਤ ਨੂੰ ਅੱਜ ਘੱਟ ਜੂਗੀ ਕਿਉਂਕਿ ਬਾਰਿਸ਼ ਪਿੱਛੇ ਘਟੀ ਵੀ ਹੈਗੀ ਪਹਿਲਾਂ ਦੇ ਨਾਲੋਂ, ਜੋ ਬਾਰਿਸ਼ ਘੱਟ ਗਈ ਤੇ ਨਾਲ ਦੀ ਨਾਲ ਮਾਰਕੰਡਾ ਵੀ ਘੱਟ ਜੂਗੀ। ਤੁਹਾਡੇ ਕੋਲੇ ਹਜੇ ਜਿਵੇਂ ਚੀਕਾ ਹੋ ਗਿਆ, ਸੈਫਨ ਹੋ ਗਿਆ, ਉੱਥੇ ਉੱਥੇ ਹਜੇ ਪਾਣੀ ਨਹੀਂ ਘਟਦਾ ਗਾ। ਚੀਕੇ ਦੇ ਕੋਲੇ ਲਗਭਗ ਤੀਹ ਹਜ਼ਾਰ ਆ, ਉਹ ਹਜੇ ਤੀਹ ਹਜ਼ਾਰ ਜਾਂ ਇਹਦੋਂ ਉੱਤੇ ਹੀ ਰਹੂਗਾ, ਹਜੇ ਉਹ ਘਟਦਾ ਨਹੀਂ ਹੈਗਾ, ਕਿਉਂਕਿ ਜਿੰਨਾ ਪਾਣੀ ਇੱਥੋਂ ਗਿਆ ਗਾ ਛੇ ਨੂੰ ਓਨਾ ਕੀ ਰਾਤ ਟੱਪ ਗਿਆ। ਡਰਨ ਵਾਲੀ ਗੱਲ ਕੋਈ ਨਹੀਂ ਹੈਗੀ, ਇੰਨਾ ਕੁ ਪਾਣੀ ਉੱਥੋਂ ਟੱਪਦਾ ਹੈਗਾ, ਕਿਉਂਕਿ ਮੈਂ ਵੀ ਬਹੁਤ ਸਰਚਾਂ ਕੀਤੀਆਂ ਵੀ ਸੈਫਨ 'ਚ ਥੱਲੇ ਦੀ ਕਿੰਨਾ ਪਾਣੀ ਲੰਘਦਾ ਹੈਗਾ, ਕਿਊਸਕਾਂ ਦੇ ਵਿੱਚ ਸਾਰਾ ਕੁਝ ਲੋਕਾਂ ਤੋਂ ਪਤਾ ਕਰਿਆ ਗਾ, ਪੁੱਛ ਪੜਤਾਲਾਂ ਕੀਤੀਆਂ ਗਈਆਂ, ਤਾਂ ਕਰਕੇ ਮੈਂ ਤੁਹਾਨੂੰ ਦਾਅਵਾ ਕਰ ਦਿੰਦਾ ਹੁੰਦਾ ਵੀ ਟੱਪ ਜੂਗਾ। ਉਹਨੂੰ ਸਾਫ਼ ਜ਼ਰੂਰ ਰੱਖੋ, ਉਹਨੂੰ ਸਾਫ਼ ਰੱਖਣਾ ਤੁਹਾਡਾ ਕੰਮ ਆ, ਬਾਕੀ ਪਾਣੀ ਵਗੈਰਾ ਦੱਸਣਾ ਇਹ ਮੇਰਾ ਕੰਮ ਹੈਗਾ।